ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਚਓ ਸੰਜੀਵ ਕਪੂਰ, ਥਾਣਾ ਮੁਖੀ ਫਿਲੌਰ ਅਤੇ ਟੀਮ ਵੱਲੋਂ ਮਾੜੇ ਅਨਸਰਾਂ ਨੂੰ ਨੱਥ ਪਾਉਂਦੇ ਹੋਏ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਦੋ ਦੋਸ਼ੀਆਂ ਨੂੰ ਚੋਰੀ ਦੇ ਸਮਾਨ ਸਮੇਤ ਕੀਤਾ ਗ੍ਰਿਫਤਾਰ। ਏਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਖਾਸ ਰਿਪੋਰਟ।
ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਸੰਬੰਧੀ ਜਲੰਧਰ ਅ, ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਜੀ ਦੀ ਬਲ ਜੀ ਦੀ ਜੇਰੇ ਨਿਗਰਾਨੀ ਅਸੀਂ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ, ਮੁਕੱਦਮਾ ਨੰਬਰ ਤਿੰਨ ਸੌ ਛਿਆਲੀ ਮਿਤੀ ਪੱਚੀ ਬਾਰਾਂ ਚੌਵੀ। ਇਸ ਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ, ਇਹ ਜੋ ਕਿ ਵੱਖ-ਵੱਖ ਅ, ਰਾਹਗੀਰ ਲੜਕੀਆਂ ਤੋਂ ਅਤੇ ਲੇਡੀਜ਼ ਤੋਂ ਪਰਸ ਅਤੇ ਮੋਬਾਈਲ ਸਨੈਚ ਕਰਦੇ ਸੀ। ਇਸ ਵਿੱਚ ਦੋ ਦੋਸ਼ੀ ਸੁਖਵੀਰ ਕੈਥ ਵਾਸੀ ਬਿਲਗਾ ਅਤੇ ਅਨਮੋਲਪ੍ਰੀਤ ਵਾਸੀ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਸਾਨੂੰ ਦੋ ਮੋਟਰਸਾਈਕਲ ਅਤੇ ਦੋ ਸਨੈਚ ਕੀਤੇ ਮੋਬਾਈਲ ਬਰਾਮਦ ਹੋਏ ਨੇ। ਮੋਟਰਸਾਈਕਲ ਚੋਰੀ ਦੇ ਨੇ, ਜਿਨ੍ਹਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਜਿਨ੍ਹਾਂ ਨੂੰ ਰਿਮਾਂਡ ਅ, ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਤੇ ਇਹਨਾਂ ਪਾਸੋਂ ਹੋਰ ਵੀ ਤਫਤੀਸ਼ ਜਾਰੀ ਕਰ ਰਹੇ ਕਿ ਇਹਨਾਂ ਨੇ ਹੋਰ ਕਿਤੇ ਕਿਤੇ ਵਾਰਦਾਤ ਕੀਤੀ ਹੈ।
ਸਰ, ਪਹਿਲਾਂ ਵੀ ਇਹਨਾਂ ਤੇ ਕੋਈ ਐਫ
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਜਿਸ ਦੀ ਪੜਤਾਲ ਕਰ ਰਹੇ ਹਾਂ।
Thank you.